ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਇੰਟਰਨੈਟ ਤੇ ਇੱਕ ਵੀਡੀਓ ਵਾਇਰਲ ਹੁੰਦੀ ਏ ਇੱਕ ਛੋਟੇ ਜਿਹੇ ਬੱਚੇ ਦੀ, ਜਿਸ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ। ਸੋ ਕੌਣ ਹੈ ਇਹ ਪਿਆਰਾ ਜਿਹਾ ਬੱਚਾ ਤੇ ਕਿਉਂ ਹੋਈ ਇਸ ਦੀ ਵੀਡੀਓ ਵਾਇਰਲ? ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਯਾਰੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਏ ਜੋ ਇੱਕ ਸਕੂਲ ਦੀ ਏ, ਜਿਸ ਵਿੱਚ ਜਦੋਂ ਬੱਚਾ ਆਪਣੇ ਮਾਸਟਰ ਨੂੰ ਕੰਮ ਚੈੱਕ ਕਰਵਾਉਣ ਜਾਂਦਾ ਏ ਤਾਂ ਉਸ ਦਾ ਮਾਸਟਰ ਉਸ ਨੂੰ ਕਹਿੰਦਾ ਏ ਕਿ ਕੀ ਖਾ ਕੇ ਆਇਆ? ਤਾਂ ਬੱਚਾ ਕਹਿੰਦਾ ਏ ਕੁਝ ਵੀ ਖਾ ਕੇ ਨਹੀਂ ਆਇਆ, ਘਰੇ ਆਟਾ ਹੀ ਨਹੀਂ ਸੀ। ਯਾਰੋ, ਇਹ ਵੀਡੀਓ ਦੇਖ ਕੇ ਨਾ ਸੱਚੀ ਹਰ ਇੱਕ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਸੋ ਤੁਹਾਨੂੰ ਦੱਸ ਦਈਏ ਕਿ ਇਹ ਮੁੰਡਾ ਫਿਰੋਜ਼ਪੁਰ ਦੇ ਬਲਾਕ ਮਮਦੋਟ ਦੇ ਪਿੰਡ ਸੈਦੇ ਕੇ ਨੌਲ ਦਾ ਰਹਿਣ ਵਾਲਾ ਹੈ। ਇਸ ਬੱਚੇ ਦਾ ਨਾਮ Amrit Singh ਹੈ ਤੇ ਬੱਚੇ ਦੇ ਫਾਦਰ ਦਾ ਨਾਮ ਤਜਿੰਦਰ ਸਿੰਘ ਹੈ ਤੇ ਮਦਰ ਦਾ ਨਾਮ ਕੁਲਦੀਪ ਕੌਰ ਹੈ। ਬੱਚੇ ਦੀ ਫੈਮਿਲੀ 'ਚ ਉਸਦੇ ਮੰਮੀ ਪਾਪਾ ਤੋਂ ਇਲਾਵਾ ਉਸਦੇ ਦਾਦਾ ਦਾਦੀ ਤੇ ਇੱਕ ਛੋਟਾ ਭਰਾ ਵੀ ਹੈ। ਇਹ ਫੈਮਿਲੀ ਬਹੁਤ ਹੀ ਜ਼ਿਆਦਾ ਗਰੀਬ ਹੈ, ਇਸੇ ਕਰਕੇ ਹੀ ਬੱਚੇ ਨੂੰ ਇਹ ਰੋਟੀ ਸਵੇਰੇ ਨਹੀਂ ਖਵਾ ਸਕੇ। ਇਹਨਾਂ ਦੇ ਘਰੇ ਸੱਚੀ ਹੀ ਆਟਾ ਮੁੱਕਿਆ ਹੋਇਆ ਸੀ। ਇਹ ਬੱਚਾ Amrit Singh ਪਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿੱਚ ਪੜ੍ਹਦਾ ਹੈ। ਬੱਚੇ ਦੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਆ। ਤੁਹਾਨੂੰ ਪਤਾ ਕਿ ਅੱਜ ਦੇ ਟਾਈਮ 'ਚ ਮਹਿੰਗਾਈ ਇੰਨੀ ਹੋ ਗਈ ਏ ਕਿ ਦਿਹਾੜੀ ਲਾ ਕੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਜ਼ਿਆਦਾ ਔਖਾ ਏ। ਇਹ ਬੱਚੇ ਦੇ ਡੈਡੀ ਸਪਰੇਅ ਦਾ ਕੰਮ ਕਰਦੇ ਸੀ। ਫਿਰ ਇੱਕ ਵਾਰ ਜਦੋਂ ਕਿਸੇ ਦੇ ਖੇਤਾਂ 'ਚ ਸਪਰੇਅ ਕਰਦੇ ਪਏ ਸੀ ਤਾਂ ਉਹੀ ਸਪਰੇਅ ਇਹਨਾਂ ਦੀਆਂ ਅੱਖਾਂ 'ਚ ਪੈ ਗਈ, ਜਿਸ ਤੋਂ ਬਾਅਦ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਘਟ ਗਈ ਤੇ ਫਿਰ ਕੰਮ ਕਰਨਾ ਵੀ ਔਖਾ ਹੋ ਗਿਆ। ਬੱਚੇ ਦੀ ਮਾਂ ਨੇ ਦੱਸਿਆ ਵੀ ਸਮਾਂ ਏਦਾਂ ਦਾ ਵੀ ਵਿੱਚ ਵਿੱਚ ਆਉਂਦਾ ਏ ਕਿ ਸਾਡੇ ਤੋਂ ਦਵਾਈ ਲਿਆਉਣ ਨੂੰ ਪੈਸੇ ਨਹੀਂ ਹੁੰਦੇ। ਸੋ ਘਰ ਦੇ ਹਾਲਾਤ ਸੱਚੀ ਮਾੜੇ ਆ। ਇਸੇ ਕਰਕੇ ਹੀ ਘਰੇ ਆਟਾ ਮੁੱਕਿਆ ਹੋਇਆ ਸੀ ਤਾਂ ਦਾਦੀ ਨੇ ਆਂਢ ਗੁਆਂਢ 'ਚ ਆਟੇ ਦਾ ਪਤਾ ਕੀਤਾ ਤਾਂ ਕਿਸੇ ਦੇ ਘਰੋਂ ਆਟਾ ਨਹੀਂ ਮਿਲਿਆ। ਤਾਂ ਬੱਚਾ ਸਵੇਰੇ ਬਿਨਾਂ ਰੋਟੀ ਖਾਧੇ ਹੀ ਸਕੂਲ ਗਿਆ। ਉੱਥੇ ਜਾ ਕੇ ਫਿਰ ਜਦੋਂ ਮਾਸਟਰ ਨਾਲ ਇਹ ਗੱਲਬਾਤ ਹੋਈ ਤਾਂ ਮਾਸਟਰ ਦੀ ਵੀ ਚੀਕ ਨਿਕਲ ਗਈ। ਮਾਸਟਰ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ ਤੇ ਨਾਲ ਹੋਰ ਸਟਾਫ ਵੀ ਰੋ ਪਿਆ। ਫਿਰ ਉਹਨਾਂ ਨੇ ਬੱਚੇ ਨੂੰ ਰੋਟੀ ਖਵਾਈ। ਸੋ ਇਹ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਕਿਉਂਕਿ ਬੱਚਾ ਬਹੁਤ ਹੀ ਮਾਸੂਮ ਜਿਹਾ ਸੀ। ਬੱਚੇ ਦੀਆਂ ਅੱਖਾਂ 'ਚੋਂ ਹੰਝੂ ਸਨ ਪਰ ਫੇਸ ਤੇ ਥੋੜੀ ਕੁ ਸਮਾਈਲ ਸੀ, ਪਰ ਉਸ ਦੇ ਅੰਦਰ ਦਾ ਦਰਦ ਉਸ ਦੀਆਂ ਅੱਖਾਂ ਤੋਂ ਪਤਾ ਲੱਗਦਾ ਸੀ। ਸੋ ਸਕੂਲ ਦੇ ਅਧਿਆਪਕਾਂ ਨੇ ਉਸ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਇਸ ਪਰਿਵਾਰ ਦੀ ਹੈਲਪ ਕਰਨੀ ਸ਼ੁਰੂ ਕਰ ਦਿੱਤੀ। ਕਈ ਲੋਕ ਹੁਣ ਪੈਸੇ ਦਾ ਵੀ ਦਾਨ ਕਰ ਰਹੇ ਨੇ ਤੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਦੇ ਘਰ ਆਟਾ ਵੀ ਪਹੁੰਚਾ ਦਿੱਤਾ।
ਕੀਤਾ ਨਹੀਂ ਹਲੇ।
ਹੈਂ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਸੋ ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ ਤੇ ਇੱਕ Viral video ਨੇ ਇੱਕ ਗਰੀਬ ਪਰਿਵਾਰ ਦੀ ਕਿਵੇਂ ਹੈਲਪ ਕੀਤੀ। ਬਾਕੀ ਤੁਹਾਨੂੰ ਪਤਾ ਹੈ ਕਿ ਸਾਡੇ ਪੰਜਾਬੀ ਨਰਮ ਤੇ ਦਰਿਆ ਦਿਲੀ ਬੰਦੇ ਆ। ਸੋ ਜੇ ਤੁਸੀਂ ਵੀ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਦਿੱਤਾ ਹੈ, ਤੁਸੀਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਦੀ ਹੈਲਪ ਕਰ ਸਕਦੇ ਹੋ। ਤੇ ਬੱਚੇ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਹੋਰ ਦਾਨੀ ਸੱਜਣ ਵੀ ਇਹੋ ਜਿਹੇ ਗਰੀਬ ਲੋਕਾਂ ਦੀ ਹੈਲਪ ਕਰਨ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।